ਇਹਦਾ ਆਹ ਗਰੁੱਪ ਆ, ਆਹ ਗਰੁੱਪ ਹੋ ਗਿਆ ਨਾ, ਮਤਲਬ ਕਿ ਇਹ ਹੁਣ ਆਪਾਂ।
ਹਾਂਜੀ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਮਹਾਰਾਜ ਕੀ ਹਾਲ ਜੇ?
ਚੜ੍ਹਦੀ ਕਲਾ ਜੀ, ਕਿਰਪਾ ਸਤਿਗੁਰਾਂ ਦੀਆਂ ਮਿਹਰਾਂ।
ਹੋਰ ਕੀ ਕਰਦੇ ਆ ਫੌਜਾਂ?
ਬਹੁਤ ਵਧੀਆ ਜੀ। ਤੁਹਾਡੀ ਕਥਾ ਸੁਣੀ ਸੀ ਕੱਲ ਆਪਾਂ ਸੂਰਜ ਪ੍ਰਕਾਸ਼ ਦੀ, ਬੜੀ ਵਧੀਆ ਲੱਗੀ ਸਾ ਤੇ ਮਹਾਰਾਜ ਦੀ ਬੜੀ ਕਿਰਪਾ ਤੁਹਾਡੇ ਤੇ, ਸਤਿਗੁਰੂ ਕਿਰਪਾ ਕਰਨ।
ਤੁਹਾਨੂੰ ਪਤਾ ਹੀ ਆ ਮਹਾਰਾਜ ਦੀ।
ਵੇਖੋ ਮਾੜਾ ਥਾਂ ਬਦਲ ਕੇ। ਹੋਰ ਸੁਣਾਓ ਜੀ?
ਸਭ ਐ ਵਧੀਆ, ਸਭ ਠੀਕ ਠਾਕ, ਚੜ੍ਹਦੀ ਕਲਾ,
ਕਿਰਪਾ, ਚੜ੍ਹਦੀ ਕਲਾ।
ਆਨੰਦ।
ਠੀਕ ਆ, ਠੀਕ ਆ ਜੀ। ਬਹੁਤ ਵਧੀਆ ਲੱਗਿਆ ਕੇਨੀਆ ਦਾ ਵੀ ਤੁਹਾਡਾ ਟੂਰ ਵੇਖਿਆ ਸੀ, ਬੜਾ ਸੰਗਤਾਂ ਨੇ ਪਿਆਰ ਕੀਤਾ।
ਆਹ ਗਏ ਸੀ ਇੱਕ ਹਫ਼ਤੇ ਵਾਸਤੇ ਤੇ ਸਿੰਘ ਤੇ ਕਹਿੰਦੇ ਰੁਕੋ ਥੋੜਾ ਸਮਾਂ, ਪਰ ਇਹ ਤੈਨੂੰ ਪਤਾ ਇੱਧਰ ਵੀ ਫਿਰ ਚੱਲਦੇ ਰਹਿੰਦੇ ਸਮਾਗਮ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਆਵਾਜ਼ ਬੜੀ ਵਿੱਚ ਚੀਂ ਚੀਂ ਦੀ ਆਉਂਦੀ।
ਬਸ ਉਹ ਬਾਬਾ ਜੀ, ਬਸ ਤੁਹਾਨੂੰ ਨਾ ਆਪਾਂ ਦੱਸਾਂਗੇ, ਟਾਈਮ ਕਿਸੇ ਦਿਨ ਕੱਢਾਂਗੇ, ਫਿਰ ਬੈਠੇ ਕਰਾਂਗੇ ਗੁਰਮਤਿ ਵਿਚਾਰਾਂ। ਅੱਜ ਉਹ ਵੇਖਣਾ ਹੀ ਸੀ ਆਪਾਂ ਲਾਈਵ ਕਿਵੇਂ ਚੱਲਦਾ।
ਅੱਛਾ ਅੱਛਾ।
ਹਾਂ, ਫੇਰ ਕਿਸੇ ਦਿਨ ਬੈਠ ਕੇ ਆਪਾਂ ਗੁਰਮਤਿ ਵਿਚਾਰਾਂਗੇ, ਜਿੱਦੇ ਤੁਹਾਡੇ ਕੋਲ ਸਮਾਂ ਹੋਇਆ ਦੱਸਿਓ।
ਨਹੀਂ ਨਹੀਂ, ਇਹ ਤੇ ਬਹੁਤ ਸੋਹਣਾ ਉਪਰਾਲਾ ਯੂਟਿਊਬ ਦੇ ਸਿੰਘਾਂ ਦਾ ਜਿਹੜਾ ਇਹਨਾਂ ਨੇ ਦੋ ਦੋ ਕਰਦੇ ਕਰਦੇ।
ਹਾਂਜੀ ਹਾਂ, ਬਿਲਕੁਲ। ਚਲ ਇਹਨਾਂ ਨਾਲ ਕੋਈ ਗੁਰੂ ਦੀਆਂ ਬਾਤਾਂ ਪੈ ਜਾਂਦੀਆਂ ਚੱਲ ਕਿਸੇ ਦੇ ਨਾਲੇ ਟਾਈਮ ਸਫਲਾ ਹੋ ਜਾਂਦਾ।
ਇਹ ਤੇ ਹੈ ਹੀ ਆ।
ਹਾਂ, ਤੇ ਦੱਸਿਓ ਜਿੱਦੇ ਤੁਹਾਡੇ ਕੋਲ ਸਮਾਂ ਹੋਇਆ, ਜ਼ਰੂਰ ਦਿਓ ਸਾਨੂੰ ਨਿਮਾਣਿਆਂ ਨੂੰ।
ਠੀਕ ਹੈ ਮਹਾਰਾਜ, ਠੀਕ ਹੈ, ਕੋਈ ਗੱਲ ਨਹੀਂ।
ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਯੂਟਿਊਬ ਤੇ ਲਾਈਵ ਹੁੰਦੀ।